ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਸ਼ਮਸ਼ੇਰ ਸਿੰਘ ਅਠਵਾਲ ਜੀ।
ਅ, ਕਿਵੇਂ ਦੇਖਦੇ ਹੋ, ਹਾਲਾਤ ਕਾਫੀ ਖਨੌਰੀ ਬਾਰਡਰ ਦੇ ਖਰਾਬ ਹੋਏ ਪਏ ਨੇ, ਮੀਂਹ ਪੈ ਜਾਂਦਾ ਤਾਂ ਫਿਰ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈਂਦਾ?
ਵੇਖੋ ਜੀ, ਇਹ ਵੱਡੀ ਦਿੱਕਤ ਦਾ ਸਾਹਮਣਾ ਪੈਂਦਾ। ਇੱਕ ਤੇ ਸਰਕਾਰ ਦੀ ਮਾਰ, ਉਤੋਂ ਕੁਦਰਤ ਦੀ ਮਾਰ। ਮੀਂਹ ਦੇ ਨਾਲ ਲੰਗਰਾਂ 'ਚ, ਤੰਬੂਆਂ 'ਚ ਜਿੰਨੇ ਵੀ ਟੈਂਟ ਲੱਗੇ ਨੇ, ਸਾਰਿਆਂ ਦੇ ਵਿੱਚ ਜਿਹੜੇ ਬਿਸਤਰ ਆ ਉਹ ਭਿੱਜ ਜਾਂਦੇ ਆ। ਖਾਣ ਵਾਲਾ ਜਿਹੜਾ ਸਮਾਨ ਜਿੱਦਾਂ ਆਟਾ ਆ, ਹੋਰ ਜਿਹੜੀਆਂ ਰਸਤਾਂ ਨੇ ਉਹ ਭਿੱਜ ਜਾਂਦੀਆਂ ਨੇ। ਵੱਡੀ ਪ੍ਰੋਬਲਮ ਆਉਂਦੀ ਹੈ ਜੀ ਮੀਂਹ ਦੇ ਵਿੱਚ, ਵੱਡੀ ਦਿੱਕਤ ਆ ਕਿਸਾਨਾਂ ਨੂੰ। ਇੱਕ ਰਾਤ ਨੂੰ ਸੌਣ ਦੀ ਵੀ ਜਿਹੜੇ ਬਿਸਤਰ ਆ ਉਹ ਵੀ ਸਾਰੇ ਭਿੱਜ ਗਏ ਆ ਸੌਣ ਵਾਸਤੇ। ਹੁਣ ਰਾਤ ਨੂੰ ਵੀ ਪ੍ਰੋਬਲਮ ਆਉਣੀ ਆ। ਜਿਹੜੇ ਪਹਿਰੇ ਤੇ ਆ ਰਾਤ, ਜਿਹੜੇ ਵੀਰ ਪਹਿਰਾ ਕਰਦੇ ਨੇ, ਉਹਨਾਂ ਵਾਸਤੇ ਵੀ ਵੱਡੀ ਪ੍ਰੋਬਲਮ ਆਉਂਦੀ। ਕੁੱਲ ਮਾਲ ਕੋ ਸਾਰਾ ਟੋਟਲੀ ਆਪਾਂ ਜੇ ਹਿਸਾਬ ਲਾਈਏ ਤੇ ਸਾਰੇ ਕਿਸਾਨ ਜਿਹੜੇ ਮੀਂਹ ਦੇ ਵਿੱਚ ਵੱਡੀ ਦਿੱਕਤ ਆਉਂਦੀ ਹੈ ਜੀ।
ਪਰ ਫਿਰ ਵੀ ਕਹਿੰਦੇ ਕਿਸਾਨ ਸਾਡੇ ਹੌਸਲੇ ਬੁਲੰਦ ਨੇ, ਭਾਵੇਂ ਹਰ ਤਰੀਕੇ ਦਾ ਮੌਸਮ ਆ ਜਾਏ।
ਬਿਲਕੁਲ ਬਿਲਕੁਲ ਜੀ, ਇਹ ਤੇ ਚੜ੍ਹਦੀ ਕਲਾ 'ਚ ਰਹਿਣ ਵਾਲੀ ਕੌਮ ਆ। ਸਾਡੇ ਜਿਹੜੇ ਪਿਛਲਾ ਇਤਿਹਾਸ ਆ, ਸਾਡੇ ਪਿਛਲੇ ਜਿਹੜੇ ਜੋ ਵੀ ਸਾਡਾ ਇਤਿਹਾਸ ਆ ਚੜ੍ਹਦੀ ਕਲਾ ਵਾਲਾ ਵਾ, ਇਸ ਕਰਕੇ ਉਹਨਾਂ ਤੋਂ ਪ੍ਰੇਰਨਾ ਲੈ ਕੇ ਇੱਧਰ ਵੀ ਚੜ੍ਹਦੀ ਕਲਾ ਦੇ ਵਿੱਚ ਸਿੰਘ ਆ। ਭਾਵੇਂ ਕਿੰਨਾ ਵੀ ਮੀਂਹ ਆ ਜੇ, ਹਨੇਰੀ ਆ ਜੇ, ਚਾਹੇ ਕੜਾਕੇ ਦੀ ਠੰਡ ਪੈ ਜੇ। ਪਿੱਛੇ ਗਰਮੀ ਲੰਘੀ ਤਗੜੀ ਵੱਡੀ ਗਰਮੀ ਪਈ ਆ ਜਦੋਂ, ਉਦੋਂ ਵੀ ਚੜ੍ਹਦੀ ਕਲਾ 'ਚ ਰਹੇ। ਹੁਣ ਮੀਂਹ ਆ, ਮੀਂਹ ਦੇ ਵਿੱਚ ਵੀ ਭਾਵੇਂ ਵੱਡੀ ਪ੍ਰੋਬਲਮ ਆ, ਪਰ ਕਿਸਾਨ ਜਿਹੜੇ ਸਾਰੇ ਚੜ੍ਹਦੀ ਕਲਾ 'ਚ ਆ, ਹੌਸਲੇ ਬੁਲੰਦ ਆ ਸਾਰੇ ਕਿਸਾਨਾਂ ਦੇ।
ਕਿੱਦਾਂ ਦੇ ਹਾਲਾਤ ਖਨੌਰੀ ਬਾਰਡਰ ਦੇ ਬਣੇ ਹੋਏ ਨੇ?
ਜੋ ਕੋਈ ਵੀ ਖਾਦ ਬਣਿਆ ਜੀ, ਕੋ ਹੋਵੇ, ਚੜ੍ਹਦੀ ਕਲਾ 'ਚ ਰਹਿਣਾ ਸਾਡੇ ਪ੍ਰਧਾਨ ਜੀ ਦੀ ਖਾਤਰ। ਅਸੀਂ ਇਹ ਪਿੱਛੇ ਨਹੀਂ ਹਟਾਂਗੇ, ਭਾਵੇਂ ਕਿੰਨੀ ਬਾਰਿਸ਼ ਹੋ ਜੇ, ਕੁਛ ਵੀ ਹੋਈ ਜਾਏ, ਹਨੇਰੀ ਆਈ ਜਾਏ, ਮੀਂਹ ਆਈ ਜਾਵੇ, ਅਸੀਂ ਪਿੱਛੇ ਨਾ ਹਟਾਂਗੇ।
ਪਰ ਪਰ ਜਦੋਂ ਬਾਰਿਸ਼ ਹੁੰਦੀ ਹੈ ਫਿਰ ਔਖਾ ਕਿੰਨਾ ਕੁ ਲੱਗਦਾ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਕੱਚੇ ਤੰਬੂਆਂ ਦੇ ਵਿੱਚੋਂ?
ਕੁਛ ਆਉਣ ਮੁਸ਼ਕਲ ਆਉਣ ਕਿਵੇਂ ਹੋਵੇ, ਭਾਵੇਂ ਅਸੀਂ ਕਹੇ ਲੋਟ ਹੀ ਕੱਟ ਗਏ, ਅਸੀਂ ਛੱਡ ਕੇ ਜਾਣ ਜੋਗੇ ਨਹੀਂ ਗੇ, ਨਾ ਹੀ ਛੱਡ ਗਏ ਤੇ ਨਾ ਛੱਡਣ ਵਾਲੇ ਹਾਂ ਅਸੀਂ।
ਪਰ ਫਿਰ ਵੀ ਦਿੱਕਤਾਂ ਤਾਂ ਦੱਸ ਦਿਓ ਵੀ ਦਿੱਕਤ ਆਉਂਦੀ ਕੀ ਹੈ?
ਦਿੱਕਤ ਬਸ ਸਾਨੂੰ ਕੋਈ ਨਹੀਂ ਆ ਰਹੀ ਵਾ, ਮਾੜਾ ਮੋਟਾ ਚਾਹੁੰਦਾ ਚੁੰਦਾ ਅਸੀਂ ਸੈੱਟ ਕਰ ਲੈਂਦੇ ਹਾਂ ਆਪਦਾ। ਤਰਪਾਲ ਖਾਲਸਾ ਏਡ ਵਾਲੇ ਹੈਗੇ ਸਾਡੇ ਕੋਲੇ, ਅਸੀਂ ਹੋਰ ਪਾ ਲੈਂਦੇ ਹਾਂ ਲੈ ਕੇ।
ਜਿੱਥੇ ਚਾਹੁੰਦਾ ਅਸੀਂ ਉੱਥੋਂ ਪਾ ਕੇ ਉੱਥੋਂ ਆਪਦਾ ਕਵਰ ਕਰ ਲੈਂਦੇ।
ਮੁਸ਼ਕਲਾਂ ਕਿੰਨੀਆਂ ਕੁ ਆਉਂਦੀਆਂ ਨੇ?
ਮੁਸ਼ਕਲਾਂ ਜੀ, ਸਾਡੇ ਤੰਬੂ ਕੱਚੇ ਆ, ਚੌਂ ਜਾਂਦੇ ਆ, ਤਰਪਾਲਾਂ ਪਾੜ ਜਾਂਦੇ ਬੋਦੀਆਂ। ਸਰਕਾਰਾਂ ਕੋਲ ਸੁਣਦੀਆਂ ਨਹੀਂ, ਤੇਰਾਂ ਮਹੀਨੇ ਹੋ ਗਏ ਬੈਠਿਆਂ ਨੂੰ, ਕੋਈ ਸਾਡਾ ਹੱਲ ਨਹੀਂ ਕਰਦੀਆਂ। ਅਸੀਂ ਕਹੇ ਲੋਟ ਕਰ ਗਏ, ਸਾਡਾ ਸਾਰੇ ਲੀੜੇ ਭੱਜ ਜਾਂਦੇ, ਬਿਸਤਰੇ ਭੱਜ ਜਾਂਦੇ ਆ। ਅਸੀਂ ਕੀ ਕਰਾਂ, ਕਹੇ ਲੋਟ ਹੀ ਕਿਵੇਂ ਟਪਾਵਾਂਗੇ ਟਾਈਮ ਜੀ? ਉਹ ਇਹਨਾਂ ਨੂੰ ਹੱਲ ਕਰਨਾ ਚਾਹੀਦਾ, ਕੁਛ ਨਾ ਕੁਛ ਵੀ ਕਰੋ ਸਾਡਾ।
ਠੀਕ ਹੈ।
ਇਹ ਹਾਲਾਤ ਹੈ ਜੀ ਅੱਜ ਦੇ ਖਨੌਰੀ ਮੋਰਚੇ ਦੇ। ਬਾਰਿਸ਼ ਤੋਂ ਬਾਅਦ ਤੰਬੂਆਂ ਦੇ ਵਿੱਚ ਪਾਣੀ ਵੜ ਗਿਆ ਤੇ ਕੱਪੜੇ ਵੀ ਭਿੱਜ ਗਏ, ਪਰ ਸਾਡੇ ਯੋਧੇ ਫੇਰ ਵੀ ਡਟੇ ਬੈਠੇ ਆ। ਉਹ ਕਹਿੰਦੇ ਕੁਝ ਵੀ ਹੋ ਜੇ, ਅਸੀਂ ਇਹ ਜੰਗ ਜਿੱਤ ਕੇ ਜਾਣੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਭ ਦਾ ਦੇਖਣ ਵਾਲੇ ਵੀਰਾਂ ਦਾ ਧੰਨਵਾਦ।